ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਤੁਹਾਡੇ ਲਈ ਇੱਕ ਬਹੁਤ ਘੈਂਟ ਵੀਡੀਓ ਲੈ ਕੇ ਆਇਆ। ਇੱਕ ਐਸੇ ਇਨਸਾਨ ਨਾਲ ਤੁਹਾਨੂੰ ਅੱਜ ਮਿਲਾਉਣ ਜਾ ਰਿਹਾ ਕਿ ਤੁਸੀਂ ਉਸ ਦੀਆਂ ਗੱਲਾਂ, ਉਹਦੇ ਬੀਤੇ ਹੋਏ ਪਾਸਟ, ਹਰ ਇੱਕ ਗੱਲ ਧਿਆਨ ਨਾਲ ਸੁਣਿਓ। ਵੱਧ ਤੋਂ ਵੱਧ ਜਿੰਨਾ ਹੋ ਸਕਦਾ ਤੁਸੀਂ ਹਰ ਇੱਕ ਤਰ੍ਹਾਂ ਦੀ ਵੀਡੀਓ ਤਾਂ ਵਾਇਰਲ ਕਰ ਦਿੰਦੇ ਹੋ, ਹਰ ਤਰ੍ਹਾਂ ਦੀ ਵੀਡੀਓ ਨੂੰ ਜਿਹੜਾ ਸ਼ੇਅਰ ਬਹੁਤ ਜ਼ਿਆਦਾ ਕਰਦੇ ਹੋ। ਅੱਜ ਇਸ ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰਿਓ ਤਾਂ ਜੋ ਕਿ ਇਹ ਕੰਮ ਦੀਆਂ ਗੱਲਾਂ ਨੇ ਜਿਹੜੀਆਂ, ਜਿਸ ਗੱਲਾਂ ਦਾ ਤੁਹਾਨੂੰ ਅੱਜ ਤੱਕ ਕੋਈ ਪਤਾ ਨਹੀਂ ਹੋਣਾ, ਜਾਂ ਜੋ ਗੱਲਾਂ ਮੈਂ ਤੁਹਾਡੇ ਲਈ ਲੈ ਕੇ ਆਇਆਗਾ, ਜੋ ਬੰਦੇ ਨੂੰ ਮੈਂ ਤੁਹਾਡੇ ਲਈ ਮਿਲਾਉਣ ਜਾ ਰਿਹਾ, ਉਹ ਇੱਕ ਆਰਮੀ ਦੇ ਵਿੱਚ ਰਿਟਾਇਰ ਫੌਜੀ ਨੇ। ਤਾਂ ਉਹਨਾਂ ਨੇ ਆਪਣੀ ਫੌਜ ਦੀ ਜ਼ਿੰਦਗੀ ਦੇ ਵਿੱਚ ਕਿੱਦਾਂ ਦੀਆਂ ਲੜਾਈਆਂ ਲੜੀਆਂ, ਕਿੱਦਾਂ ਦਾ ਸੰਘਰਸ਼ ਕੀਤਾ ਤੇ ਅੱਜ ਦੀ ਉਹਨਾਂ ਦੀ ਜ਼ਿੰਦਗੀ ਹੈ ਜੋ ਲਾਈਫ ਆ ਉਹ ਕਿੱਦਾਂ ਦੀ ਗੁਜ਼ਰ ਰਹੀ ਹੈਗੀ, ਹਰ ਇੱਕ ਗੱਲ ਹਰ ਇੱਕ ਪਹਿਲੂ ਤੇ ਆਪਾਂ ਉਹਨਾਂ ਦੇ ਨਾਲ ਕਰਾਂਗੇ। ਤਾਂ ਜਿੰਨਾ ਹੋ ਸਕਦਾ ਹਨਾ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਪੇਜ ਨੂੰ ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਤੁਹਾਡਾ ਆਪਣਾ ਚੈਨਲ P B ਉੱਨੀ ਬਲੈਕ ਡੀ। ਤਾਂ ਉਹ ਹੁਣ ਆਪਾਂ ਬਹੁਤਾ ਸਮਾਂ ਨਾ ਲਈਏ, ਕਰਵਾਉਂਦੇ ਆ ਉਸ ਸ਼ਖਸੀਅਤ ਦੇ ਨਾਲ ਤੁਹਾਡੀ ਗੱਲਬਾਤ ਮਿਲਾਉਂਦੇ ਆ ਤੁਹਾਨੂੰ ਉਸ ਇਨਸਾਨ ਦੇ ਨਾਲ ਜੋ ਅੱਜ ਆਪਣੇ ਨਾਲ ਅੱਜ ਆਪਣੇ ਪੋਡਕਾਸਟ ਦੇ ਵਿੱਚ ਸਟੂਡੀਓ ਦੇ ਵਿੱਚ ਆਪਣੇ ਕੋਲ ਪਹੁੰਚੇ ਨੇਗੇ, ਫੌਜੀ ਸਮਾਇਲ ਸ਼ਾਹ ਪਿੰਡ ਦਾਨਗੜ੍ਹ ਤੋਂ, ਤੇ ਕਰਵਾਉਂਦੇ ਆ ਤੁਹਾਡੀ ਗੱਲਬਾਤ। ਹੋਰ ਸਤਿ ਸ੍ਰੀ ਅਕਾਲ ਫੌਜੀ ਸਮਾਇਲ ਸਾਹਿਬ ਜੀ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਆ ਫੌਜੀ ਸਮਾਇਲ ਸਾਹਿਬ ਜੀ?
ਬਹੁਤ ਵਧੀਆ ਜੀ।
ਅੱਜ ਤੁਸੀਂ ਮੇਰੇ ਦਰਸ਼ਕਾਂ ਨੂੰ ਇਹ ਦੱਸੋ ਹਨਾ ਵੀ ਕਿਸ ਸੰਨ ਦੇ ਵਿੱਚ ਤੁਸੀਂ ਜੋ ਫੌਜ ਦੇ ਵਿੱਚ ਭਰਤੀ ਹੋਏ ਸੀਗੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਰਿਟਾਇਰਮੈਂਟ ਲੈਤੀ ਨੂੰ ਤੇ ਕਿੰਨਾ ਟਾਈਮ ਤੁਸੀਂ ਨੌਕਰੀ ਕੀਤੀ ਹੈ ਜਿਹੜੀ, ਤਾਂ ਉਸ ਨੌਕਰੀ ਦੇ ਵਿੱਚ ਕਿੰਨੀਆਂ ਕੁ ਤੁਸੀਂ ਲੜਾਈਆਂ ਦੇ ਦੇਖੀਆਂ ਨੇ ਜਾਂ ਲੜਾਈਆਂ ਦੇ ਵਿੱਚ ਸ਼ਾਮਲ ਰਹੇ ਹੋ?
ਪਹਿਲਾਂ ਤਾਂ ਜੀ ਮੈਂ ਉਨਾਸੀ ਦੇ ਵਿੱਚ ਭਰਤੀ ਹੋਇਆ ਸੀ।
ਓਕੇ।
ਉਦੋਂ ਬਾਅਦ ਮੈਂ ਤਿੰਨ ਸੈਂਟਰਾਂ ਦੇ ਵਿੱਚ ਟ੍ਰੇਨਿੰਗ ਕੀਤੀ। ਉਹਦੇ ਵਿੱਚੋਂ ਸਾਨੂੰ ਮਹਾ ਰੈਜੀਮੈਂਟ ਦੇ ਲਾਸਟ ਦੇ ਵਿੱਚ ਸੈਟਲ ਕਰਕੇ ਸਾਨੂੰ ਕਸਮ ਖਵਾਈ ਗਈ।
ਓਕੇ।
ਉਥੋਂ ਮੈਂ ਅੱਸੀ ਦੇ ਵਿੱਚ ਮੈਂ ਮਨੀਪੁਰ ਚੋਂ ਚਲਾ ਗਿਆ।
ਹੂੰ ਓਕੇ।
ਉੱਥੇ ਐਲ ਟੀ ਡੀ ਆਮ ਬੰਦੇ ਸੀ ਜਿਨ੍ਹਾਂ ਨੂੰ ਉਹਨਾਂ ਦਾ ਮੁਖੀਆ ਸੀਗਾ ਵਿਸ਼ੇਸ਼ਵਰ, ਉਹ ਆਪਣੇ ਲੁਧਿਆਣੇ ਯੂਨੀਵਰਸਿਟੀ ਵਿੱਚ ਪੜ੍ਹ ਕੇ ਗਿਆ ਸੀ।
ਹੂੰ
ਉਹ ਇਹੋ ਜਿਹੇ ਰੂਪ ਬਦਲਦਾ ਸੀ, ਉਹਨਾਂ ਦਾ ਕੋਈ ਪਤਾ ਨਹੀਂ ਸੀ ਲੱਗਦਾ ਵੀ ਇਹ ਕਿਹੜੀ ਲੈਂਗੁਏਜ ਪੜ੍ਹਦਾ।
ਅੱਛਾ।
ਅਸੀਂ ਮਨੀਪੁਰ ਦੇ ਵਿੱਚ ਜਦੋਂ ਗਏ, ਕਿਸ਼ਨਪੁਰਾ ਬਸਤੀ ਮੈਂਗੋ ਫਾਲ ਦੇ ਨੇੜੇ ਕਾਲਜ ਦੇ ਵਿੱਚ ਰਹਿੰਦੇ ਸੀ।
ਓਕੇ। ਹੂੰ
ਉੱਥੇ ਕਾਲਜ ਦੇ ਵਿੱਚ ਵੀ ਇਹੋ ਜਿਹਾ ਪ੍ਰੋਗਰਾਮ ਸੀਗਾ ਕਿ ਜਦੋਂ ਪੇਪਰ ਹੁੰਦੇ ਸੀ, ਉਹ ਮੁੰਡੇ ਨਕਲ ਕਰਦੇ ਟੇਬਲ ਤੇ ਐਂ ਚਾਕੂ ਕੱਢ ਦਿੰਦੇ।
ਕਾਲਜ ਦੇ ਵਿੱਚ?
ਕਾਲਜ ਦੇ ਵਿੱਚ ਟੇਬਲ ਤੇ ਚਾਕੂ ਕੱਢ ਦਿੰਦੇ ਤੇ ਆਪਣੀਆਂ ਨਕਲਾਂ ਕਰਕੇ ਪਾਸ ਹੁੰਦੇ ਸੀ।
ਓਕੇ। ਹੂੰ ਪਾਸ ਹੋ।
ਮਤਲਬ ਕਿ ਉੱਥੇ ਜਨਾਨੀਆਂ ਦੀ ਗਿਣਤੀ ਵੱਧ ਸੀ ਤੇ ਬੰਦਿਆਂ ਦੀ ਗਿਣਤੀ ਘੱਟ ਹੈ।
ਓਕੇ।
ਇੱਕ ਇੱਕ ਬੰਦੇ ਦੀਆਂ ਤਿੰਨ ਤਿੰਨ ਮੈਰਿਜਾਂ ਮੈਰਿਜਾਂ ਸੀ ਤਿੰਨ ਤਿੰਨ। ਜਦੋਂ ਅਸੀਂ ਰਾਤ ਨੂੰ ਕਿਤੇ ਸਰਚ ਕਰਨ ਜਾਂਦੇ ਪਿੰਡਾਂ 'ਚ, ਉੱਥੇ ਉਹਨਾਂ ਦੇ ਰਾਤ ਨੂੰ ਕੀ ਦੋ ਦੋ ਵਜੇ ਤੱਕ, ਇੱਕ ਇੱਕ ਵਜੇ ਤੱਕ ਜਨਰੇਟਰਾਂ ਤੇ ਭੰਗੜੇ ਡਾਂਸ ਚੱਲਦੇ ਮਨੀਪੁਰ 'ਚ ਜੀ।
ਹੂੰ ਉੱਥੇ ਓਕੇ।
ਅੱਛਾ, ਅਸੀਂ ਸਾਰੀ ਰਾਤ ਲੰਘ ਜਾਂਦੀ ਸਾਡੀ ਸਰਚ ਕਰਦਿਆਂ ਦੀ। ਉਹ ਕੀ ਕਰਦਾ ਸੀਗਾ, ਜਿਸ ਦਿਨ ਮੈਂ ਮੇਰੀ ਭੈਣ ਦੀ ਸ਼ਾਦੀ ਵਾਸਤੇ ਆਇਆ ਸੀ।
ਓਕੇ।
ਉਦੋਂ ਉਹਨਾਂ ਨੇ ਆਪਣੇ ਬਿਸ਼ਨਪੁਰਾ ਦੇ ਮੈਂਗੋਫਾਲ ਦੇ ਨੇੜੇ ਇੱਕ ਪਹਾੜੀ ਸੀ, ਪਹਾੜੀ ਤੇ ਰਾਤ ਨੂੰ ਕਿਤੇ ਉਹ ਸਾਡੇ ਅਫਸਰਾਂ ਦੇ ਵਿੱਚ ਬਹਿ ਕੇ ਰੋਟੀ ਖਾ ਕੇ ਗਿਆ ਤੇ ਉੱਥੇ ਸਾਡਾ ਇੱਕ ਬੰਦਾ ਗਿਆ ਸਾਡੇ ਛੁੱਟੀ ਦੇ ਕਾਗਜ਼ਾਂ ਤੇ ਸਾਈਨ ਕਰਾਉਣ।
ਅੱਛਾ।
ਉਹ ਕਹਿੰਦਾ ਜੀ ਆ ਦੋ ਦੀ ਤਾਂ ਭੈਣ ਦੀ ਸ਼ਾਦੀ ਹੈ ਤੇ ਇੱਕ ਦੀ ਭਰਾ ਦੀ ਸ਼ਾਦੀ ਹੈ।
ਹੂੰ।
ਵਿਸ਼ੇਸ਼ਵਰ ਦਾ ਪੂਰਾ ਸਾਡੇ ਤੇ ਟੈਂਕ ਮਤਲਬ ਅਟੈਕ ਕਰਨ ਦਾ ਪੂਰਾ ਹੰਡਰਡ ਪਰਸੈਂਟ ਉਹ ਸੀ।
ਅੱਛਾ।
ਜਦੋਂ ਸਾਡੀਆਂ ਗੱਡੀਆਂ ਲੰਘਣ ਲੱਗੀਆਂ, ਉਹਦਾ ਬੰਬ ਇੱਕ ਸੱਜੇ ਪਾਸੇ ਲੱਗਿਆ ਹੋਇਆ ਸੀਗਾ, ਇੱਕ ਖੱਬੇ ਪਾਸੇ ਲੱਗਿਆ ਹੋਇਆ ਸੀ ਗੱਡੀਆਂ ਉਡਾਉਣ ਵਾਸਤੇ।
ਓਕੇ। ਓਕੇ।
ਉਹਨੇ ਜੀ ਸਾਨੂੰ ਉੱਥੋਂ ਰਾਤ ਨੂੰ ਜਿਹੜੇ ਪ੍ਰੋਗਰਾਮ ਤੋਂ ਦੇਖ ਕੇ ਗਿਆ ਵੀ ਯਾਰ ਇਹਦੀ ਭੈਣਾਂ ਦੀ ਸ਼ਾਦੀ ਹੈ, ਜਾਣ ਦਿਓ।
ਹੂੰ।
ਕਿਉਂ ਉਹ ਆਪਣੇ ਲੁਧਿਆਣੇ ਪੜ੍ਹ ਕੇ ਗਿਆ ਸੀ ਯੂਨੀਵਰਸਿਟੀ 'ਚ, ਉਹ ਪੰਜਾਬੀ ਜਾਣਦਾ ਸੀ।
ਅੱਛਾ। ਓਕੇ।
ਕਹਿੰਦਾ ਯਾਰ ਪੰਜਾਬ ਦਾ ਮੈਂ ਨੂਣ ਖਾਧਾ, ਇਹਨਾਂ ਦੀਆਂ ਭੈਣਾਂ ਦੀ ਸ਼ਾਦੀ ਹੈ ਤੇ ਇਹਨਾਂ ਨੂੰ ਜਾਣ ਦਿਓ।
ਹੂੰ। ਹੂੰ।
ਅਸੀਂ ਲੰਘ ਗਏ, ਲੰਘ ਗਏ ਕਿ ਸਾਡੇ ਕੋਲੇ ਸੋਲਾਂ ਜੈਕ ਰੈਜੀਮੈਂਟ ਸੀ। ਉਸ ਰਾਤ ਨੂੰ ਅਸੀਂ ਤਾਂ ਲੰਘ ਕੇ ਆ ਗਏ, ਅਸੀਂ ਆ ਗਏ ਮੈਂਗੋਫਾਲ।
ਹੂੰ। ਓਕੇ।
ਮੈਂਗੋਫਾਲ ਤੋਂ ਅੱਗੇ ਆਉਂਦੇ ਹੁੰਦੇ ਸੀ ਅਸੀਂ ਕੋਹਿਮਾ ਸ਼ਹਿਰ, ਨਾਗਾਲੈਂਡ ਦੀ ਰਾਜਧਾਨੀ।
ਅੱਛਾ।
ਉੱਥੇ ਸਾਡਾ ਸਟਾਪਜ ਹੁੰਦਾ, ਉੱਥੋਂ ਅਸੀਂ ਕਾਨਵਾਈ ਬਦਲਦੇ। ਉਦੋਂ ਰਾਤ ਨੂੰ ਉਹਨੇ ਸੋਲਾਂ ਜੈਕ ਦੀ ਰੈਜੀਮੈਂਟ ਦੀ ਇੱਕ ਪਲਟੂਨ ਪੂਰੀ ਦੀ ਪੂਰੀ ਖਤਮ ਕਰਤੀ।
ਓਕੇ। ਕਾਹਦੇ ਨਾਲ?
ਰਾਤ ਨੂੰ ਮਾਰ ਕੇ ਦਾਹਾਂ ਨਾਲ ਵੱਢ ਕੇ, ਕਿਤੇ ਸੰਤਰੀ ਸੌਂ ਗਿਆ ਕਿਤੇ ਉਹਨਾਂ ਦਾ ਪਹਿਰੇਦਾਰ, ਸਾਰਾ ਅਸਲਾ ਲੈ ਕੇ ਚੱਕ ਕੇ।
ਦਾਹਾਂ ਨਾਲ ਵੱਢ ਗਏ। ਓਕੇ ਓਕੇ।
ਉਹਨਾਂ ਦਾ ਅਸੀਂ ਸਾਡੀ ਛੁੱਟੀ ਰੋਕ ਬਈ ਜਿਹੜੇ ਛੁੱਟੀ ਗਏ ਨੇ ਉੱਥੇ ਹੀ ਰੋਕਦੇ।
ਅੱਛਾ।
ਅਸੀਂ ਉੱਥੇ ਮਹਿੰਗੇ ਆਪਣੇ ਕੋਹਿਮਾ ਟੇਕੜੀ ਦੇ ਉੱਤੇ ਸਾਡਾ ਰੀਅਰ ਸੀਗਾ, ਅਸੀਂ ਉੱਥੇ ਰੁਕ ਗਏ।
ਅੱਛਾ।
ਸਾਡੀ ਛਾਣਬੀਣ ਹੋਈ, ਛਾਣਬੀਣ ਹੋਈ ਤੇ ਉਦੋਂ ਬਾਅਦ ਸਾਨੂੰ ਕਹਿੰਦੇ ਵੀ ਜਿਹੜੀਆਂ ਤਾਂ ਪਲਟਣਾਂ ਲੱਗੀਆਂ ਹੋਈਆਂ ਨੇ ਪਿੰਡਾਂ ਦੇ ਵਿੱਚ ਸਰਚ ਕਰਨ ਵਾਸਤੇ, ਉਹ ਤਾਂ ਉਹੀ ਕੰਮ ਕਰਨਗੀਆਂ, ਜਿਹੜੇ ਛੁੱਟੀ ਆਏ ਹੋਏ ਨੇ ਵੀ ਇਹ ਉਹਨਾਂ ਦਾ ਸੋਲਾਂ ਬੰਦਿਆਂ ਦਾ ਹੈਲੀਪੈਡ ਗਰਾਊਂਡ ਸੀ ਉੱਥੇ, ਉਹਨਾਂ ਦਾ ਸੰਸਕਾਰ ਕਰਨ ਵਾਸਤੇ ਸਲਾਮੀ ਦੇਣ ਵਾਸਤੇ ਗਏ।
ਹੂੰ। ਹੂੰ। ਓਕੇ।
ਉੱਥੇ ਸਲਾਮੀ ਦੇ ਕੇ ਅਸੀਂ ਦੀਮਾਪੁਰ ਪਹੁੰਚ ਗਏ।
ਹਾਂ।
ਦੀਮਾਪੁਰ ਆਏ ਅਸੀਂ, ਇੱਕ ਦਿਨ ਉੱਥੇ ਰਹੇ।
ਹਾਂ।
ਉਦੋਂ ਬਾਅਦ ਅਸੀਂ ਬਾਈ ਟ੍ਰੇਨ ਅਸੀਂ ਛੁੱਟੀ ਆਏ, ਸੱਤ ਦਿਨਾਂ ਦੇ ਵਿੱਚ ਅਸੀਂ ਪੰਜਾਬ ਪਹੁੰਚੇ।
ਓਕੇ।
ਕਿਉਂ ਉਦੋਂ ਛੋਟੀ ਟ੍ਰੇਨ ਆਉਂਦੀ ਹੁੰਦੀ ਸੀ ਡਬਰੂਗੜ੍ਹ ਤੋਂ, ਇੱਥੇ ਆਪਣੇ ਨਖਲਊ ਆ ਕੇ ਅਸੀਂ ਬਦਲੀ ਕਰਦੇ, ਫਿਰ ਉੱਥੋਂ ਦਿੱਲੀ ਆਉਂਦੇ।
ਓਕੇ। ਹੂੰ।
ਇਹ ਜੀ ਜਾਣੀ ਦੀ ਅਸਾਮ ਏਰੀਆ ਤੇ ਨਾਗਾਲੈਂਡ ਏਰੀਆ ਸੀ, ਉਹ ਟ੍ਰੇਨ ਵਿੱਚ ਦੀ ਹੋਈ ਆਉਂਦੇ।
ਨਹੀਂ, ਤੁਸੀਂ ਜਿਹੜੀ ਤੁਹਾਡਾ ਫੌਜ ਦਾ ਸਫ਼ਰ ਸੀ ਨਾ, ਵੀ ਜਿੰਨਾ ਟਾਈਮ ਤੁਸੀਂ ਡਿਊਟੀ ਕੀਤੀ ਹੈ, ਕਿਹੜੀਆਂ ਕਿਹੜੀਆਂ ਜਗ੍ਹਾ ਤੇ ਤੁਸੀਂ ਡਿਊਟੀ ਆਪਦੀ ਨਿਭਾ ਚੁੱਕੇ ਹੋ, ਜਾਂ ਕਿਹੜੀ ਜਗ੍ਹਾ ਤੇ ਇਹੋ ਜਿਹੀ ਹੋਵੇ ਵੀ ਜਿੱਥੇ ਕੋਈ ਲੜਾਈ ਜਾਂ ਕੋਈ ਐਦਾਂ ਦੀ ਬੰਬਬਾਰੀ ਹੋਈ ਹੋਵੇ?
ਆਪਣਾ ਆਹੀ ਜਿਵੇਂ ਬਲੂ ਸਟਾਰ ਚੱਲਿਆ ਸੀ ਆਪਣਾ ਇੱਥੇ ਪੰਜਾਬ 'ਚ, ਅਸੀਂ ਬਲੂ ਸਟਾਰ 'ਚ ਰਹੇ।
ਹਾਂ।
ਬਲੂ ਸਟਾਰ ਦੇ ਵਿੱਚ ਇਹਨਾਂ ਨੇ ਕੀ ਕੀਤਾ ਸਾਨੂੰ, ਮੈਂ ਆਇਆ ਹੋਇਆ ਸੀ ਐਨੂਅਲ ਲੀਵ ਛੁੱਟੀ ਦੋ ਮਹੀਨਿਆਂ ਦੀ, ਸਤਾਰਾਂ ਤਰੀਕ ਦੀ ਮੇਰੀ ਮੰਗਣੀ ਸੀ। ਇਹਨਾਂ ਨੇ ਮੈਨੂੰ ਸਤਾਰਾਂ ਤਰੀਕ ਨੂੰ ਚਿੱਠੀ ਪਾਤੀ, ਰੀਕਾਲ ਕਰ ਲਿਆ ਇਹਨਾਂ ਨੂੰ ਪਹਿਲਾਂ ਪਤਾ ਸੀ ਗਵਰਨਮੈਂਟ ਨੂੰ ਵੀ ਅੰਮ੍ਰਿਤਸਰ ਤੇ ਅਟੈਕ ਹੋਣਾ ਹੈ।
ਓਕੇ। ਹੂੰ ਓਕੇ, ਜਦੋਂ ਵੀ ਉਦੋਂ ਉਹਨਾਂ ਦਿਨਾਂ 'ਚ ਤੁਸੀਂ ਡਿਊਟੀ ਤੇ ਸੀ ਜਦੋਂ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀਗਾ?
ਜਿਸ ਟਾਈਮ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ, ਉਸ ਟਾਈਮ ਮੈਂ ਦਰਬਾਰ ਸਾਹਿਬ ਦੇ ਵਿੱਚ ਹਾਜ਼ਰ ਸੀ।
ਹਾਂ, ਤੁਸੀਂ?
ਮੈਂ ਹਾਜ਼ਰ ਸੀ।
ਓਕੇ।
ਮੇਰੀ ਰੈਜੀਮੈਂਟ ਦੇ ਨਾਲ ਮੁੰਡੇ ਸੀਗੇ, ਅੰਮ੍ਰਿਤਸਰ ਦੇ ਮੁੰਡੇ ਸੀ, ਗੁਰਦਾਸਪੁਰ ਦੇ ਮੁੰਡੇ ਸੀਗੇ, ਇੱਕ ਉਹਨਾਂ ਦੇ ਵਿੱਚ ਮੈਂ ਹੀ ਸੀ ਇਕੱਲਾ ਮੁਸਲਮਾਨਾਂ ਦਾ ਮੁੰਡਾ।
ਓਕੇ।
ਅੱਛਾ, ਉੱਥੇ ਜਦੋਂ ਅਟੈਕ ਹੋਇਆ, ਉੱਥੇ ਆਮ ਜਨਤਾ ਦਾ ਨੁਕਸਾਨ ਜ਼ਿਆਦਾ ਹੋਇਆ, ਇੱਕ ਗੋਰਖਾ ਰੈਜੀਮੈਂਟ ਦਾ ਨੁ- ਨੁਕਸਾਨ ਵੱਧ ਹੋਇਆ। ਕਿਉਂ? ਉਦੋਂ ਧਾਮ ਸੀਗਾ ਇੱਕ।
ਠੀਕ ਹੈ।
ਉਦੋਂ ਜਨਰਲ ਸਕੇਬੇ ਦੀ ਲੜਕੀ ਟੈਂਕੀ ਦੇ ਉੱਪਰ ਬੈਠੀ ਸੀ ਐਮਐਮਜੀ ਲਈ।
ਹੂੰ
ਹਰ ਅੱਧੇ ਘੰਟੇ ਬਾਅਦ, ਪੰਦਰਾਂ ਮਿੰਟਾਂ ਬਾਅਦ ਬਰੁਸਟ ਮਾਰਦੀ ਸੀ ਐਮਐਮਜੀ ਦਾ। ਜਾਣੀ ਦੀ ਸਾਨੂੰ ਕੋਈ ਪਤਾ ਨਹੀਂ ਸੀ ਲੱਗਦਾ ਵੀ ਇਹ ਫਾਇਰ ਆਉਂਦਾ ਕਿੱਥੋਂ ਹੈ।
ਓਕੇ।
ਸਾਡੇ ਪੈਰਾਂ 'ਚ ਬਰੁਸਟ ਲੱਗਿਆ ਕਰੇ, ਡਿੱਗਿਆ ਪਿਆ ਕਰੇ, ਸਾਨੂੰ ਕੋਈ ਮਤਲਬ ਤੱਤੀ ਵਾਰ ਨਹੀਂ ਲੱਗੀ ਉੱਥੇ। ਅਸੀਂ ਕੋਈ ਮਾੜਾ ਕਰਮ ਨਹੀਂ ਕੀਤਾ ਕੋਈ।
ਹੂੰ
ਅਸੀਂ ਤਾਂ ਇਹ ਦੇਖਦੇ ਸੀਗੇ ਵੀ ਹਾਂ, ਇਹਦੇ ਵਿੱਚ ਕੋਈ ਸਾਹ ਹੈਗਾ।
ਅੱਛਾ।
ਜੇ ਦੇਖ ਲਿਆ ਵੀ ਹਾਂ ਹੈਗਾ, ਤਾਂ ਉਹਨੂੰ ਪਾਣੀ ਪਿਆਇਆ।
ਹੂੰ
ਦੋ ਜਣਿਆਂ ਨੇ, ਇੱਕ ਜਣੇ ਨੇ ਬਾਹਾਂ ਫੜੀਆਂ, ਇੱਕ ਨੇ ਲੱਤਾਂ ਫੜੀਆਂ, ਤੈਂ ਹਲਾਰੇ ਨਾਲ ਗੱਡੀ ਦੇ ਵਿੱਚ ਪਾ ਦਿੰਦੇ।
ਹੂੰ ਓਕੇ।
ਉਹਨੂੰ ਤਾਂ ਹਸਪਤਾਲ ਪਹੁੰਚਾ ਦਿੰਦੇ।
ਹੂੰ।
ਜਿਹੜਾ ਦੇਖ ਲੈਂਦੇ ਵੀ ਹੁਣ ਸਤਿ ਸ੍ਰੀ ਅਕਾਲ ਹੋ ਗਈ, ਉਹਨੂੰ ਹਰੀਕੇ ਵਾਲੇ ਦੇ ਵਿੱਚ ਜਲ ਪ੍ਰਵਾਹ ਕਰ ਦਿੰਦੇ।
ਹਾਂ, ਹਰੀਕੇ ਜਿਹੜਾ ਦਰਿਆ ਹੈਗਾ?
ਦਰਿਆ ਉਹ ਚ। ਇੱਕ ਮੇਰੇ ਪਿੰਡ ਦੀ ਕੁੜੀ ਬਾਲੀਆਂ ਵਿਆਹੀ ਹੋਈ ਸੀ।
ਅੱਛਾ।
ਸਾਡੇ ਤਾਇਆ ਜੀ ਲੱਗਦਾ ਗੁਰਦੇਵ, ਹਜੇ ਵੀ ਜਿਉਂਦਾ, ਸੌ ਸਾਲ ਦਾ ਹੋ ਗਿਆ ਉਹ।
ਹੂੰ
ਉਹਦੀ ਭੈਣ ਸੀ ਬਾਲੀਆਂ ਵਿਆਹੀ ਹੋਈ।
ਅੱਛਾ।
ਇੱਕ ਮੈਂ ਉਹ ਪਛਾਣ ਕੇ ਪਿੰਡ ਭੇਜੀ ਸੀ ਲਾਸ਼।
ਹੂੰ। ਅੱਛਾ।
ਜਾਣੀ ਦੀ ਲੋਕ ਕਹਿੰਦੇ ਨੇ ਵੀ ਐਂ ਹੋਇਆ, ਇਹ ਹੋਇਆ, ਉੱਥੇ ਜੋ ਕੁਝ ਹੋਇਆ, ਇਹ ਅਫਸਰਾਂ ਦੀ ਬਦੌਲਤ ਹੀ ਹੋਇਆ।
ਹਾਂ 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 ਨਹੀਂ, ਇਹ ਲਾ ਵੀ ਦੋਸਤੋ ਹਨਾ, ਬਹੁਤ ਵੱਡੀ ਗੱਲ ਹੈ ਕਿ ਇਹ ਨਿਕਲ ਕੇ ਆਈ ਹੈ ਵੀ ਮੈਨੂੰ ਖੁਦ ਨੂੰ ਨਹੀਂ ਸੀ ਪਤਾ ਵੀ ਜਿਹੜਾ ਬਲੂ ਸਟਾਰ ਤੇ ਹਨਾ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀਗਾ ਵੀ ਉਸ ਸਮੇਂ ਦਾ। ਚਲੋ ਅੱਜ ਦੀ ਪੀੜ੍ਹੀ ਨੂੰ ਤਾਂ ਬਹੁਤ ਘੱਟ ਪਤਾ ਹੈਗਾ ਇਹ ਦ- ਗੱਲਾਂ ਬਾਰੇ, ਚਲੋ ਪੁਰਾਣੇ ਬਜ਼ੁਰਗ ਨੇ ਜਿਹੜੇ ਉਹਨਾਂ ਨੂੰ ਸਭ ਨੂੰ ਪਤਾ ਹੈਗਾ ਹਨਾ। ਤਾਂ ਜਰੂਰ ਵੀਡੀਓ ਨੂੰ ਜਿੰਨਾ ਹੋ ਸਕਦਾ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਮੈਂ ਇੱਕ ਇਹ ਗੱਲ ਪੁੱਛਦਾਗਾ ਵੀ ਜਿਹੜੀ ਤੁਸੀਂ ਬਲੂ ਸਟਾਰ ਵਾਲੀ ਹੁਣ ਗੱਲ, ਗੱਲਾਂ ਚੋਂ ਗੱਲ ਇਹ ਨਿਕਲ ਕੇ ਆਈ ਆ ਆਪਣੇ ਕੋਲ, ਮੈਨੂੰ ਸੁਣਨ ਨੂੰ ਮਿਲੀ ਆ ਹਨਾ, ਤੇ ਜਿੰਨੀ ਆਡੀਅੰਸ ਮੇਰੇ ਨਾਲ ਜੁੜੀ ਆ ਉਹਨਾਂ ਨੂੰ ਪਤਾ ਲੱਗਿਆ ਇਹ ਗੱਲ ਦਾ। ਇਹ ਜਦੋਂ ਬਲੂ ਸਟਾਰ ਤੇ ਅਟੈਕ ਹੋਇਆ ਸੀਗਾ, ਇਹ ਸੈਂਟਰ ਸਰਕਾਰ ਵੱਲੋਂ ਕਰਾਇਆ ਗਿਆ ਸੀ ਜਾਂ ਇਹ ਅ, ਉਦੋਂ ਅ, ਅੰਗਰੇਜ਼ਾਂ ਦੀ ਹਕੂਮਤ ਹੁੰਦੀ ਸੀਗੀ? ਕੀ ਚੱਕਰ ਸੀ ਉਦੋਂ ਇਹ ਸਾਰਾ?
ਨਹੀਂ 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 ਅੰਗਰੇਜ਼ਾਂ ਦੀ ਹਕੂਮਤ ਨਹੀਂ ਸੀ ਉਦੋਂ। ਹਕੂਮਤ ਸਾਡੇ ਟੌਹੜਾ ਸਾਹਿਬ, ਸੁਖਬੀਰ ਬਾਦਲ ਦੇ ਪਿਤਾ ਜੀ ਵੱਡੇ,
ਓਕੇ। ਓਕੇ, ਪ੍ਰਕਾਸ਼ ਬਾਦਲ।
ਪ੍ਰਕਾਸ਼ ਸਿੰਘ ਬਾਦਲ।
ਹੂੰ
ਇਹ ਤਿੰਨ ਅਫਸਰਾਂ ਨੇ ਇੰਦਰਾ ਗਾਂਧੀ ਨੂੰ ਮਜਬੂਰ ਕੀਤਾ ਵੀ ਹਰਮੰਦਰ ਸਾਹਿਬ ਤੇ ਅਟੈਕ ਵਾਸਤੇ, ਵੀ ਨਹੀਂ ਪਾਕਿਸਤਾਨ ਇੰਡੀਆ 'ਚ ਆਜੂ, ਇੱਥੇ ਖਾਲਿਸਤਾਨ ਬਣ ਜੂ।
ਓਕੇ। ਮਜਬੂਰ ਓਕੇ।
ਇਹ ਅਟੈਕ ਕਰਵਾਇਆ ਇੰਦਰਾ ਗਾਂਧੀ ਨੂੰ ਮਜਬੂਰ ਕਰਕੇ। ਇੰਦਰਾ ਗਾਂਧੀ ਅਟੈਕ ਨਹੀਂ ਸੀ ਕਰ ਰਹੀ, ਹੁਕਮ ਨਹੀਂ ਸੀ ਦੇ ਰਹੀ। ਉਦੋਂ ਸਿਰਫ ਤਿੰਨ ਮਹੀਨੇ ਦੀ ਖਾਤਰ ਫੌਜੀ ਰਾਜ ਹੋਇਆ ਸੀ ਪੰਜਾਬ ਦੇ ਵਿੱਚ।
ਹੂੰ ਉਦੋਂ ਤੁਹਾਡੀ ਡਿਊਟੀ ਲੱਗੀ ਫਿਰ ਉੱਥੇ?
ਉਦੋਂ ਮੇਰੀ ਡਿਊਟੀ ਉਹਦੇ ਵਿੱਚ ਸੀ, ਠੀਕ ਹੈ ਜੀ। ਮੇਰੀ ਪਲਟਨ ਸੀ ਚੌਦਾਂ ਮਹਾਰ।
ਚੌਦਾਂ ਮਹਾਰ।
ਚੌਦਾਂ ਮਹਾਰ। ਮੈਂ ਕੋਈ ਝੂਠ ਨਹੀਂ ਬੋਲ ਰਿਹਾ।
ਜਾਂ ਕੋਈ ਮੈਂ ਸੁਣੀ ਸੁਣਾਈ ਗੱਲ ਨਹੀਂ ਕਰ ਰਿਹਾ ਬਿਲਕੁਲ ਵੀ।
ਓਕੇ, ਵੀ ਆਹੋ ਕਈ ਵਾਰ ਵੀ ਕਿਸੇ ਤੋਂ ਗੱਲਾਂ ਸੁਣੀਆਂ ਹੁੰਦੀਆਂ ਨੇ, ਆਪਾਂ ਉਹ ਦੱਸ ਦਈਏ ਵੀ ਬਕਾਇਦਾ ਵਿੱਚ ਮੌਜੂਦ ਸੀ ਤੁਸੀਂ।
ਨਾ ਜੀ ਨਾ, ਮੈਂ ਕਿਸੇ ਦੀ, ਮੈਂ ਬਿਲਕੁਲ ਮੌਜੂਦਾ ਸੀ, ਮੈਂ ਸਹੀ ਸਲਾਮਤ ਆਇਆ।
ਠੀਕ ਹੈ। ਹੂੰ।
ਉਦੋਂ ਬਾਅਦ ਅਸੀਂ ਇੱਥੋਂ ਜਲੰਧਰ ਤੋਂ ਬਾਅਦ ਸਾਡੀ ਪੋਸਟਿੰਗ ਆ ਗਈ ਕੋਰਕ ਦੀ।
ਕੋਰਕ।
ਹਾਂਜੀ, ਅਸੀਂ ਕੋਰਕ ਗਏ। ਕੋਰਕ ਅਸੀਂ ਸੁੱਖ ਸ਼ਾਂਤੀ ਨਾਲ ਆਪਦਾ ਟਾਈਮ ਕੱਢਿਆ। ਉੱਥੋਂ ਵੀ ਇੱਕ ਵਿੱਚੋਂ ਇੱਕ ਗੱਲ ਹੋਰ ਹੈ, ਉਹ ਤੁਹਾਨੂੰ ਬੜੀ ਸੁਣ ਕੇ ਕਮਾਲ ਦੀ ਗੱਲ ਹੋਊਗੀ ਵੀ ਜਿਹੜੇ ਦਲਾਈ ਲਾਮਾ ਨੇ ਦੇ ਮੰਦਰ ਸੀਗੇ ਬੁੱਧ ਧਰਮ ਦੇ, ਇੱਕ ਸੌ ਇੱਕ ਮੰਦਰ ਕੈਰਵਾਂ ਔਰ ਪਾਂਡਵਾਂ ਨੇ ਬਣਾਏ ਸੀ ਇੱਕ ਰਾਤ ਦੇ ਵਿੱਚ।
ਹੂੰ। ਅੱਛਾ। ਓਕੇ।
ਜਿਹੜੇ ਉਹ ਬੁੱਧ ਧਰਮ ਦੀ ਮੂਰਤੀ ਦੀ ਰਾਖੀ ਕੀਤੀ ਸੀ, ਉਹ ਰਾਖਸ਼ਾਂ ਨੇ ਰਾਖੀ ਕੀਤੀ ਸੀ ਉਹ ਮੂਰਤੀ ਦੀ।
ਹੂੰ। ਅੱਛਾ।
ਉਹ ਮਤਲਬ ਪਰਿਕਰਮਾ ਮੈਂ ਛੇ ਛੇ ਮਹੀਨਿਆਂ ਦੀ ਪੈਦਲ ਦੋ ਵਾਰ ਕੀਤੀ। ਮੇਰੇ ਨਾਲ ਹੁੰਦਾ ਸੀਗਾ ਕੈਪਟਨ ਗਣੇਸ਼, ਪਹਿਲੀ ਐਲ ਆਰ ਪੀ ਚ ਮੇਜਰ ਕੁਸ਼ਵਾ ਸੀ।
ਹਾਂ। ਓਕੇ।
ਅਸੀਂ ਪੈਦਲ ਇਧਰੋਂ ਮਸਤਰਾਂਗ ਤੋਂ ਲੈ ਕੇ ਚਰਾਂਗ ਤੇ ਅੱਗੇ ਅਸੀਂ ਦੇਹਰਾਦੂਨ ਸਾਈਡ ਨਿਕਲ ਜਾਂਦੇ ਸੀ।
ਅੱਛਾ।
ਦਲਦਲ ਏਰੀਆ ਹੁੰਦਾ, ਅਸੀਂ ਪੈਦਲ ਹੁੰਦੇ ਸੀਗੇ, ਆਪਣੇ ਜੰਗਲੀ ਘੋੜੇ ਤਾਂ ਐਂ ਫਿਰਦੇ ਹੁੰਦੇ ਭੇਡਾਂ ਵਾਂਗੂ, ਐਂ ਭੱਜਦੇ, ਕੋਈ ਆਪਣਾ ਘੋੜਾ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ।
ਹੂੰ। ਓਕੇ।
ਅਸੀਂ ਉਹ ਪਰਿਕਰਮਾ ਕੀਤੀ ਦੋ ਵਾਰ।
ਹੂੰ।
ਜਿੱਥੇ ਅਸੀਂ ਰਹਿੰਦੇ ਸੀ ਉਹਦੇ ਸਾਡੇ ਸੱਜੇ ਪਾਸੇ ਕੈਲਾਸ਼ ਪਰਬਤ ਸੀਗਾ ਸ਼ਿਵਜੀ ਵਾਲਾ, ਖੱਬੇ ਪਾਸੇ ਸਾਡੇ ਹੈਗਾ ਸੀ ਲਛਮਣ ਝੂਲਾ।
ਹੂੰ। ਹੂੰ। ਓਕੇ।
ਇਹ ਮਿੱਤਰੋ ਕੋਈ ਸੁਣੀ ਸੁਣਾਈ ਗੱਲ ਨਹੀਂ ਜਾਂ ਕੋਈ ਕਿਸੇ ਦੀ ਫੋਟੋ ਦੇਖ ਕੇ ਨਹੀਂ ਕੀਤੀ, ਮੇਰੇ ਆਪ ਦੇ ਪੈਦਲ ਤੁਰ ਕੇ ਆਪਦੇ ਅੱਖੀਂ ਹੋਈ ਦੇਖੀ ਗੱਲ ਹੈ।
ਹੂੰ। ਓਕੇ। ਹੂੰ।
ਇੱਕ ਸਿਰਫ ਕੈਲਾਸ਼ ਪਰਬਤ ਤੇ ਜੈਗ ਰੈਜੀਮੈਂਟ ਦਾ ਕੈਪਟਨ ਚੜਿਆ ਸੀ, ਉਹਨੇ ਉੱਤੇ ਜਾ ਕੇ ਝੰਡਾ ਝੁਲਾਇਆ ਸੀ ਤੇ ਉਦੋਂ ਮੁੜ ਕੇ ਨਾ ਤਾਂ ਕੋਈ ਚੜਿਆ ਤੇ ਨਾ ਹੀ ਉਹ ਕੈਪਟਨ ਵਾਪਸ ਆਇਆ।
ਹੂੰ। ਓਕੇ। ਓਕੇ। ਹੂੰ। ਓਕੇ।
ਉਦੋਂ ਬਾਅਦ ਜਦੋਂ ਅਸੀਂ ਉਥੋਂ ਸਤਾਸੀ ਚ ਵਾਪਸ ਆ ਗਏ, ਸਤਾਸੀ ਚ ਵਾਪਸ ਆਉਣ ਤੋਂ ਬਾਅਦ ਅਸੀਂ ਫਿਰ ਫਿਰੋਜ਼ਪੁਰ ਆ ਗਏ।
ਹੂੰ। ਹੂੰ। ਓਕੇ। ਅੱਛਾ।
ਫਿਰੋਜ਼ਪੁਰ ਤੋਂ ਅਸੀਂ ਸਾਡੀ ਏਟ ਮਹਾਰ ਸੀਗੀ ਲੰਕਾ 'ਚ, ਲੰਕਾ 'ਚ ਸੀਗੀ ਤੇ ਲੰਕਾ ਦੀ ਕੈਜੁਅਲਟੀ ਹੋ ਗਈ ਜ਼ਿਆਦੇ ਏਟ ਮਹਾਰ 'ਚ, ਤੇ ਇਹਨਾਂ ਨੇ ਬੰਦੇ ਪੂਰੇ ਕਰਨ ਵਾਸਤੇ ਕੈਜੁਅਲਟੀ ਵਾਸਤੇ ਸਾਨੂੰ ਪਲਟਣਾ ਦੇ ਵਿੱਚੋਂ ਚਾਲੀ ਚਾਲੀ ਬੰਦੇ ਤੇ ਪੈਂਤੀ ਪੈਂਤੀ ਬੰਦੇ ਭੇਜਤੇ।
ਓਕੇ। ਹੂੰ।
ਉੱਥੇ ਅਸੀਂ ਬੰਬ ਬਲਾਸਟ ਚ ਆਇਆ ਮੈਂ, ਮੇਰਾ ਸੱਜਾ ਮੋਢਾ ਉੱਡਿਆ ਹੋਇਆ, ਮੇਰੀ ਆ ਸੱਜੀ ਲੱਤ, ਤੇ ਮੈਂ ਉੱਥੇ ਕੈਜੁਅਲਟੀ ਹੋਣ ਤੋਂ ਬਾਅਦ ਮੈਂ ਵਾਪਸ ਆ ਗਿਆ।
ਹੂੰ। ਨਹੀਂ, ਸੱਜੇ ਮੋਢਾ ਤੇ ਸੱਜੀ ਲੱਤ ਬੰਬ ਮਲਾ ਬਲਾਸਟ ਮਤਲਬ, ਜਾਂ ਪੂਰੀ ਗੱਲ ਦੱਸੋ ਨਾ ਵੀ ਬੰਬ ਕਿਵੇਂ ਬਲਾਸਟ ਹੋਇਆ, ਵੀ ਕਿਸੇ ਕੋਲ ਨਹੀਂ ਉਹ ਬੰਬ ਚਲਾਇਆ ਗਿਆ ਸੀਗਾ ਪਲੈਨਿੰਗ ਦੇ ਤੌਰ ਤੇ ਜਾਂ ਵੈਸੇ ਬਲਾਸਟ ਹੋਇਆ ਸੀ ਇਹ?
ਉਹ ਨਹੀਂ ਜੀ, ਉਹ ਪਲੈਨਿੰਗ ਦੇ ਉੱਤੇ ਹੋਇਆ ਸੀ।
ਹੂੰ।
ਅਸੀਂ ਹੈਲੀਕਾਪਟਰ ਦੇ ਨਾਲ ਚੌਦਾਂ ਬੰਦੇ ਡਰਾਪ ਕੀਤੇ ਸੀ ਦੋ ਸ਼ਿਫਟਾਂ 'ਚ।
ਹੂੰ। ਕੌਣ ਕੌਣ ਸੀ ਚੌਦਾਂ ਬੰਦੇ ਉਹ?
ਅਸੀਂ ਆਰਮੀ ਦੇ ਬੰਦੇ ਸੀਗੇ, ਮੇਰੇ ਨਾਲ ਦੇ ਬੰਦੇ ਸੀਗੇ।
ਅੱਛਾ, ਤੁਹਾਡੇ ਆਰਮੀ ਦੇ ਬੰਦੇ ਸੀ ਯਾਰ। ਹਾਂ।
ਤੇ ਜਦੋਂ ਅਸੀਂ ਥੱਲੇ ਉਤਰੇ ਆਏ ਤੇ ਉਹ ਦਲਦਲ ਏਰੀਆ ਲੰਕਾ ਦਾ, ਨਾਰੀਅਲ ਦੇ ਪੇੜ ਬਹੁਤ ਨੇ ਉੱਥੇ।
ਹਾਂ। ਅੱਛਾ।
ਤੇ ਅਸੀਂ ਕੁਦਰਤੀ ਜਿਹੜੇ ਇਹਨਾਂ ਦਾ ਬੈਂਕਰ ਸੀ ਲੰਕਾ ਵਾਲਿਆਂ ਦਾ, ਉਹਦੇ ਲਵੇ ਅਸੀਂ ਡਰਾਪ ਹੋ ਗਏ।
ਹਾਂ। ਹੂੰ। ਓਕੇ।
ਇਹਨਾਂ ਨੇ ਜੀ ਸਾਡੇ ਕੁਛ ਬੰਦੇ ਤਾਂ ਲੈ ਲਏ ਇਹਨਾਂ ਨੇ ਉੱਤਰਦੀ, ਕੁਛ ਇਹਨਾਂ ਨੇ ਬੰਬ ਬਲਾਸਟ ਕਰਤਾ ਤੇ ਅਸੀਂ ਪੰਜ ਬੰਦੇ ਜਿਉਂਦੇ ਰਹੇ, ਪੰਜ ਰਹੇ ਚੌਦਾਂ ਚੋਂ, ਜਿਹਦੇ ਵਿੱਚ ਮੈਂ ਜ਼ਿਆਦਾ ਕੈਜੂਅਲਟੀ ਸੀਗਾ, ਬਾਕੀ ਥੋੜ੍ਹੇ ਸੀਗੇ।
ਓਕੇ। ਪੰਜ ਜਣੇ। ਓਕੇ। ਹਾਂ।
ਜਿਹੜੇ ਬਾਕੀ ਬੰਦੇ ਸੀਗੇ ਉਹ ਬੰਬ ਬਲਾਸਟ ਦੇ ਨਾਲ ਕਿਸੇ ਦਾ ਹੱਥ, ਕਿਸੇ ਦਾ ਪੈਰ ਐਂ ਇਕੱਠੇ ਕਰਕੇ ਅਸੀਂ ਬੋਰੀ 'ਚ ਪਾ ਕੇ ਮਦਰਾਸ ਬੰਦਰਗਾਹ 'ਤੇ ਪਹੁੰਚਾਏ ਉਹ।
ਅੱਛਾ। ਓਕੇ।
ਤੇ ਉਹਨਾਂ ਦੇ ਵਿੱਚੋਂ ਸਾਨੂੰ ਜਿਹੜੇ ਕੈਜੂਅਲਟੀ 'ਤੇ ਚੱਕ ਕੇ ਇਹਨਾਂ ਨੇ ਦੇਵਲਾਲੀ ਆਪਣੇ ਪੂਨਾ ਦੇ ਨਾਲ ਹੀ ਹੈ, ਇੱਥੇ ਹਸਪਤਾਲ 'ਚ ਸਾਨੂੰ ਸ਼ਿਫਟ ਕਰਤਾ।
ਹੂੰ। ਓਕੇ।
ਉੱਥੇ ਮੈਂ ਤਕਰੀਬਨ ਦੋ ਮਹੀਨੇ ਤੱਕ ਮੈਂ ਕੋਮੇ ਰਿਹਾ, ਕੋਮਾ 'ਚ ਰਿਹਾ
ਕੋਮਾ 'ਚ। ਇਹ ਆਹ ਬੰਬ ਬਲਾਸਟ ਹੋਣ ਦੇ ਕਾਰਨ?
ਹੋਣ ਦੇ ਕਾਰਨ।
ਓਕੇ।
ਤੇ ਜੇ ਤੁਸੀਂ ਯਕੀਨ ਨਹੀਂ ਮੰਨੋਗੇ, ਇੱਕ ਮੇਰੇ ਸਿਰ ਦੇ ਵਾਲ ਛੱਡ ਕੇ ਮੇਰੇ ਬਦਨ ਤੇ ਬਰੂਦ ਦੇ ਫਲੈਸ਼ ਨਾਲ ਇੱਕ ਵੀ ਵਾਲ ਨਹੀਂ ਹੈ, ਉੱਡਿਆ ਹੋਇਆ ਸਾਰਾ।
ਹਾਂ। ਓਕੇ। ਜਾਣੀ ਕਿ ਕਹਿਣ ਦਾ ਮਤਲਬ ਵੀ ਜਿਹੜਾ ਬੰਬ ਬਲਾਸਟ ਹੋਇਆ ਸੀਗਾ, ਉਹਦਾ ਜਿਹੜਾ ਜਿਹੜਾ ਜਾਣੀ ਕਿ ਵੀ ਉਹਦੀ ਅੰਗੈਰੀ ਸੀ ਇੱਕ ਤਰ੍ਹਾਂ ਦੀ, ਉਹਦੇ ਕਾਰਨ ਸਾਰੇ ਸਰੀਰ ਦੇ ਵਾਲ ਉਡਾ ਤੇ।
ਹਾਂ, ਉਹਦਾ ਫਲੈਸ਼ ਸੀ ਜਿਹੜਾ, ਹਾਂ, ਉਹ ਗਿਆਰੀ ਨੇ ਵਾਲ ਪੂਰੇ ਚੱਕ ਤੇ ਉਡਾ ਤੇ,
ਹੁਣ ਤੁਹਾਡੇ ਸਰੀਰ ਤੇ ਕਿਤੇ ਕੋਈ ਵਾਲ ਹੈ ਨਹੀਂਗਾ?
ਇੱਕ ਸਿਰ ਸਿਰ ਤੇ ਨੇ,
ਆਹੋ, ਜਾਣੀ ਕਿ ਵੀ ਧੌਣ ਤੋਂ ਉੱਪਰ ਉੱਪਰ ਨੇ ਜਿਹੜੇ ਹੈਗੇ ਨੇ।
ਉੱਪਰ ਉੱਪਰ ਨੇ, ਥੱਲੇ ਕੋਈ ਵਾਲ ਨਹੀਂ ਹੈ, ਲੱਤਾਂ ਦੇ ਬਾਹਾਂ ਤੇ ਕਿਤੇ ਨਹੀਂ ਹੈ।
ਓਕੇ।
ਕੀ ਕਹਿਣਾ ਕੋਈ ਸਹੁੰ ਖਾਣ ਨੂੰ? ਆ ਦੇਖੋ ਕਿੱਲਾ ਕੱਲਾ ਕੱਲਾ ਦੇਖੋ, ਘੋਟਣਿਆਂ ਵਰਗੀਆਂ ਪਈਆਂ ਨੇ ਲੱਤਾਂ, ਨਿਕਲੀਆਂ ਬਰੂਦ ਦੀਆਂ ਛਿੱਲੀਆਂ, ਦੇਖੋ ਲੱਤਾਂ ਕਿਵੇਂ ਮੇਰੀਆਂ ਟੁੱਟੀਆਂ ਪਈਆਂ ਨੇ।
ਬਿਲਕੁਲ ਬਿਲਕੁਲ। ਸਹੀ ਗੱਲ ਆ।
ਆਹ ਦੇਖੋ, ਕੋਈ ਮੈਂ ਝੂਠ ਬੋਲਾਂ ਇਹਦਾ ਮੈਂ ਭਾਗੀ ਆ ਭਾਗੀਦਾਰ,
ਤਾਂ ਵੀ ਦੋਸਤੋ ਸਾਰਾ ਦਿਖਾਵਾਂਗੇ ਹਨਾ ਵੀ ਕਿਵੇਂ ਇਹਨਾਂ ਦੇ ਬਲਾਸਟ ਜਿਹੜਾ ਮੋਢੇ ਤੇ ਹੋਇਆ ਸੀਗਾ ਤੇ
ਉਹ ਵੀ ਮੈਂ ਦਿਖਾ ਸਕਦਾ। ਆਹ ਦੇਖੋ, ਜੇ ਤੁਸੀਂ ਯਕੀਨ ਮੰਨੋਗੇ ਇੰਨੀ ਬਾਂਹ ਤਾਂ ਮੇਰੀ ਊਂ ਛੋਟੀ ਹੈ ਇਹ ਦੂਜੀ ਨਾਲੋਂ।
ਦੂਜੀ ਬਾਂਹ ਨਾਲੋਂ। ਹਾਂ, ਫਰਕ ਆ ਵਾਕਈ ਬਾਂਹ ਦਾ ਫਰਕ ਆ।
ਆਹ ਦੇਖੋ, ਇਹ ਆਹ ਦੇਖੋ, ਮੈਂ ਕਮੀਜ਼ ਲਾ ਕੇ ਦਿਖਾ ਸਕਦਾ ਮੈਂ ਤੁਹਾਨੂੰ।
ਹੂੰ।
ਇਹ ਆਹ ਦੇਖੋ, ਮੇਰਾ ਮੋਢਾ ਹੈ ਨਹੀਂ,
ਬਿਲਕੁਲ ਸਹੀ ਗੱਲ ਆ, ਕਿੰਨਾ ਫਰਕ ਆ ਹਨਾ।
ਆਹ ਦੇਖੋ ਮੋਢਾ ਮੇਰਾ ਹੈ ਨਹੀਂ,
ਇਹ ਮੋਢਾ ਫਿਰ ਉਹ ਬੰਬ ਬਲਾਸਟ ਨਾਲ ਹੋਇਆ ਵਾ।
ਬੰਬ ਬਲਾਸਟ ਜੁੜਿਆ ਹੋਇਆ ਜੀ ਇਹ। ਕੋਈ ਗਲਤ ਨਹੀਂ, ਮੈਨੂੰ ਗਵਰਨਮੈਂਟ ਨੇ ਬੈਨੀਫਿਟ ਦਿੱਤਾ ਪੂਰਾ, ਇਹੋ ਜਿਹੀ ਗੱਲ ਨਹੀਂ
ਮੈਂ ਉਹੀ ਗੱਲ ਮੈਂ ਪੁੱਛਣਾ ਚਾਹੁੰਦਾ ਸੀ, ਜਿੱਦਾਂ ਜਾਣੀ ਕਿ ਵੀ ਚਲੋ ਅੱਜ ਕੱਲ੍ਹ ਵੀ ਨੌਜਵਾਨੀ ਬਹੁਤ ਆਰਮੀ 'ਚ ਭਰਤੀ ਹੋਣ ਦੀ ਚਾਹਵਾਨ ਆ ਹਨਾ, ਵੀ ਫੌਜ ਦੀ ਨੌਕਰੀ ਮਿਲੇ, ਤਾਂ ਜਿਹੜੀ ਇਹ ਜਿੱਦਾਂ ਤੁਹਾਡੇ ਨਾਲ ਇੰਨਾ ਕੁਛ ਉੱਥੇ ਵਾਪਰ ਗਿਆ ਸੀਗਾ ਫੌਜ ਦੇ ਵਿੱਚ, ਠੀਕ ਹੈ, ਫੌਜ ਵੱਲੋਂ ਤੁਹਾਨੂੰ ਕੋਈ ਵੱਖਰਾ ਕੋਈ ਸਨਮਾਨ ਵਗੈਰਾ ਜਾਂ ਕੋਈ ਸਰਕਾਰ ਵੱਲੋਂ ਸਹੂਲਤ ਕੋਈ?
ਜੀ। ਜੀ ਬਿਲਕੁਲ ਜੀ, ਬਿਲਕੁਲ ਮਿਲਿਆ ਜੀ ਮੈਨੂੰ ਸੈਨਾ medal ਮਿਲਿਆ, ਸਰਵਿਸ ਪੈਨਸ਼ਨ ਮਿਲੀ ਹੈ ਤੇ ਮੈਨੂੰ ਬੋਰਡ ਪੈਨਸ਼ਨ ਵੀ ਮਿਲੀ ਹੈ। ਜਾਣੀ ਦੀ ਮੈਨੂੰ ਸਹੂਲਤ ਗੌਰਮੈਂਟ ਨੇ ਪੂਰੀ ਫੁੱਲ ਦਿੱਤੀ ਹੈ, ਇਹਦੇ ਵਿੱਚ ਕੋਈ ਕਮੀ ਪੇਸ਼ੀ ਵਾਲੀ ਗੱਲ ਨਹੀਂ ਛੱਡੀ ਗੌਰਮੈਂਟ ਨੇ। ਹਾਂ, ਸੈਨਾ medal ਮਿਲਿਆ।
ਵੀ ਜਾਣੀ ਕਿ ਕਹਿਣ ਦਾ ਮਤਲਬ ਮੈਂ ਇਹ ਮੈਂ ਵੀ ਪੁੱਛਦਾ ਤੇ ਮੇਰੀ ਆਡੀਅੰਸ ਵੀ ਇਹੀ ਗੱਲ ਪੁੱਛਦੀ ਹੈਗੀ ਵੀ ਜਿੱਦਾਂ ਚਲੋ ਮੰਨਦੇ ਹਾਂ ਵੀ ਇੱਕ ਤਾਂ ਤੁਹਾਨੂੰ ਜਿਹੜੀ ਅਸਲ ਤਨਖਾਹ ਫੌਜ ਨੇ ਉਹਦਾ ਦੇਣੀ ਦੇਣੀ ਹੈ, ਰਿਟਾਇਰਿੰਗ ਤੋਂ ਰਿਟਾਇਰਮੈਂਟ ਹੋਣ ਤੋਂ ਬਾਅਦ ਜਿਹੜੀ ਪੈਨਸ਼ਨ ਫੌਜੀਆਂ ਦੀ ਲੱਗਦੀ ਹੈਗੀ ਉਹ ਵੀ ਮਿਲਣੀ ਮਿਲਣੀ ਹੈ।
ਜੀ, ਹਾਂਜੀ।
ਇਹਦਾ ਦੋ ਚੀਜ਼ਾਂ ਦਾ ਹੋ ਗਿਆ ਗਰੰਟਡ ਵੀ ਜੋ ਤੁਸੀਂ ਕੰਮ ਕਰਦੇ ਸੀ ਉੱਥੇ ਉਹਦਾ ਦੇਣੇ ਮਿਲਣੇ ਮਿਲਣਾ ਸੀ ਤੁਹਾਡਾ ਹੱਕ।
ਹਾਂਜੀ।
ਇਹ ਤੋਂ ਇਹ ਦੋਨਾਂ ਤੋਂ ਇਲਾਵਾ ਤੁਹਾਨੂੰ ਕੀ ਦਿੱਤਾ ਉਹਨਾਂ ਨੇ ਜਦੋਂ ਤੁਹਾਡੇ ਤੇ ਇਹ ਬੰਬ ਬਲਾਸਟ ਹੋਇਆ ਸੀਗਾ?
ਉਸ ਟਾਈਮ ਮੈਨੂੰ ਮਿਲਿਆ ਬਹਾਦਰੀ medal ਮਿਲ ਗਿਆ, ਜਿਹਨੂੰ ਕਹਿੰਦੇ ਨੇ ਸੈਨਾ medal.
ਇੱਕ ਬਹਾਦਰੀ medal ਮਿਲ ਗਿਆ। ਹੂੰ ਓਕੇ,
ਉਹਦਾ ਦੋ ਹਜ਼ਾਰ ਰੁਪਇਆ ਪਰ ਪਰ ਮੰਥ ਮੈਨੂੰ ਮਿਲ ਰਿਹਾ, ਐਕਸਟਰਾ ਹੁਣ ਮਿਲ ਰਿਹਾ, ਉਹ ਚੱਲ ਰਿਹਾ, ਕੰਟੀਨਿਊ ਚੱਲੂਗਾ ਜਿੰਨਾ ਚਿਰ ਮੈਂ ਮਰਦਾ ਨਹੀਂ।
ਐਕਸਟਰਾ ਹਲੇ ਤੱਕ ਵੀ ਚੱਲ ਰਿਹਾ ਉਹ। ਠੀਕ ਹੈ, ਵੀ ਜਾਣੀ ਕਿ ਵੀ ਇਹ ਤੁਹਾਡਾ ਪੱਕਾ ਉਹਨਾਂ ਨੇ ਉਹ ਕਰਤਾ ਸੀਗਾ, ਲਾਤਾ।
ਹਾਂ, ਇੱਕ ਦਿੱਤਾ ਸੀ ਉਹਨਾਂ ਨੇ ਮੈਨੂੰ ਪਰਮਿਟ ਮਿਨੀ ਬੱਸ ਦਾ, ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਮਿਲਿਆ ਸੀ ਉਹ ਮੈਨੂੰ।
ਪਰਮਿਟ ਕਾਹਦਾ? ਅੱਛਾ, ਸਰਕਾਰ ਵੱਲੋਂ। ਫਿਰ ਉਹ ਬੱਸ ਪਾਈ ਵੀ ਆ ਹੁਣ ਕਿ ਨਾ?
ਨਹੀਂ ਜੀ ਨਹੀਂ, ਮੇਰੇ 'ਚ ਉਹਨੇ ਐ ਨਹੀਂ ਗੁੰਜਾਇਸ਼ ਨਹੀਂ ਸੀ। ਇੱਕ ਮੈਂ ਸਰੀਰਕ ਤੌਰ 'ਤੇ ਮੈਂ ਕਾਮਯਾਬ ਨਹੀਂ ਸੀ, ਬੱਚਾ ਮੇਰਾ ਛੋਟਾ ਸੀ, ਅਤੇ ਇਸ ਕਰਕੇ ਮੈਂ ਪਰਮਿਟ ਮੈਂ ਆਲੂ ਵਾਲਿਆਂ ਕੋਲੇ ਮੈਂ ਪੰਜ ਸਾਲ ਦੇ ਦੇਈ ਰੱਖਿਆ, ਠੇਕੇ 'ਤੇ ਦਿੰਦਾ ਸੀ ਮੈਂ।
ਹੂੰ ਅੱਛਾ, ਓਕੇ।
ਆਲੂ ਵਾਲੀ ਆਏ ਥੋੜ੍ਹਾ ਜਿਹਾ ਮੇਰੇ 'ਤੇ ਪਰਮਿਟ 'ਤੇ ਬੇਈਮਾਨ ਹੁੰਦੇ ਦਿਖੇ, ਮੈਂ ਉਹਨਾਂ ਤੋਂ ਪਰਮਿਟ ਵਾਪਸ ਲੈ ਲਿਆ।
ਅੱਛਾ, ਵੀ ਜਾਣੀ ਕਿ ਜਿਹੜਾ ਸਰਕਾਰ ਵੱਲੋਂ ਤੁਹਾਨੂੰ ਪਰਮਿਟ ਦਿੱਤਾ ਗਿਆ ਸੀਗਾ ਵੀ ਇੱਕ ਗਿਫਟ ਦੀ ਤੌਰ ਤੇ ਦਿੱਤਾ ਸੀਗਾ, ਬਹਾਦਰੀ ਦੀ ਤੌਰ ਤੇ, ਉਹ ਪਰਮਿਟ ਤੁਹਾਡਾ ਜਿਹੜੀ ਆਲੂ ਵਾਲੀ ਟਰਾਂਸਪੋਰਟ ਆ ਗਈ, ਤੁਸੀਂ ਆਪ ਦਾ ਬੱਸ ਨਹੀਂ ਪਾਈ, ਠੀਕ ਹੈ, ਤੇ ਤੁਸੀਂ ਉਹ ਆਪਦਾ ਪਰਮਿਟ ਜਿੱਦਾਂ ਅਸੀਂ ਆਪਦੀਆਂ ਜ਼ਮੀਨਾਂ ਵਗੈਰਾ ਠੇਕੇ ਤੇ ਦੇ ਦਿੰਦੇ ਹੋ, ਉਵੇਂ ਪਰਮਿਟ ਨੂੰ ਠੇਕੇ ਤੇ ਦੇ ਦਿੰਦੇ ਸੀਗੇ।
ਹਾਂ ਜੀ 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 ਨਹੀਂ, ਹਾਂਜੀ, ਠੇਕੇ 'ਤੇ ਦੇ ਦਿੰਦੇ ਸੀ।
ਹਾਂ,
ਉਹ ਮੈਨੂੰ ਉਹ ਪੈਂਤੀ ਸੌ ਤਿੰਨ ਹਜ਼ਾਰ ਰੁਪਏ ਮਹੀਨੇ ਦਾ ਦਿੰਦੇ।
ਓਕੇ।
ਫਿਰ ਮੈਂ ਸੋਚਿਆ ਵੀ ਕੋਈ ਗੱਲਬਾਤ ਹੋ ਗਈ ਵੀ ਤੈਨੂੰ ਤਾਂ ਕੁਛ ਵੀ ਨਹੀਂ ਦਿੰਦੇ ਇਹ।
ਹੂੰ
ਉਹ ਅਸਲ 'ਚ ਮੇਰਾ ਪਰਮਿਟ ਦੱਬਣਾ ਚਾਹੁੰਦੇ ਸੀ। ਮੈਨੂੰ ਐਂ ਕਹਿੰਦੇ ਸੀ ਵੀ ਤੂੰ ਸਾਨੂੰ ਵੇਚ ਦੇ, ਪਰਮਿਟ ਵੇਚ ਦੇ, ਵੀ ਮਿਨੀ ਤਾਂ ਤੂੰ ਪਾ ਨਹੀਂ ਸਕਦਾ ਤੇਰੇ 'ਚ ਕਿਤੇ।
ਅੱਛਾ, ਪਰਮਿਟ ਵੇਚਦੇ ਕਹਿੰਦੇ ਸਾਨੂੰ। ਉਹ ਪਰਮਿਟ ਹੈ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਦਾ ਸੀਗਾ?
ਉਹ ਸੀ ਧਨੌਲੇ ਤੋਂ ਸ਼ੇਰਪੁਰ ਦਾ।
ਅੱਛਾ, ਧਨੌਲੇ ਤੋਂ ਸ਼ੇਰਪੁਰ ਜਾਣ ਦਾ ਪਰਮਿਟ ਸੀਗਾ।
ਹਾਂ, ਉਹ ਹਜੇ ਵੀ ਮੌਜੂਦਾ ਪਰਮਿਟ ਮੇਰਾ ਜਮ੍ਹਾਂ ਕਰਾਇਆ ਹੋਇਆ ਡੀਸੀ ਦਫ਼ਤਰ ਦੇ 'ਚ, ਮੇਰਾ ਅਣਮਿੱਥੇ ਸਮੇਂ ਤੱਕ ਮੇਰਾ ਜਮ੍ਹਾਂ ਹੈ ਉਹ।
ਓਕੇ ਓਕੇ।
ਜਦੋਂ ਮੇਰੀ ਕੋਈ ਜੇ ਮੁੰਡਾ ਕੋਈ ਕਰੇ ਜਾਂ ਕੋਈ ਹੋਰ, ਹਾਂ
ਆਹੋ, ਵੀ ਜਿਹੜਾ ਤੁਹਾਡਾ ਦਿਲ ਕਿਤੇ ਕੀਤਾ ਤਾਂ ਉੱਥੋਂ ਆਦਾ ਪਰਮਿਟ ਲੈ ਕੇ ਬੱਸ ਪਾ ਕੇ ਚਲਾ ਸਕਦੇ ਹੋ, ਨਹੀਂ ਉੱਥੇ ਜਮ੍ਹਾਂ ਪਿਆ ਵੀ ਉਹ ਪਰਮਿਟ ਤੇ ਕੋਈ ਹੋਰ ਵਹੀਕਲ ਆਪਦਾ, ਕੋਈ ਹੋਰ ਕੋਈ ਟਰਾਂਸਪੋਰਟ ਵਾਲਾ ਉਹਦੀ ਬੱਸ ਨਹੀਂ ਚਲਾ ਸਕਦਾ।
ਹਾਂ ਚਲਾ ਸਕਦੇ ਨਾ, ਹੋਰ ਨਹੀਂ ਚਲਾ ਸਕਦਾ।
ਠੀਕ ਹੈ।
ਅਤੇ ਬਾਕੀ ਗੌਰਮੈਂਟ ਨੇ ਸਹੂਲਤ ਵਧੀਆ ਦਿੱਤੀ ਹੋਈ ਆ ਸਾਨੂੰ।
ਹੂੰ
ਐਵੇਂ ਲੋਕ ਕਹੀ ਜਾਂਦੇ ਨੇ ਵੀ ਫੌਜ ਦੇ ਵਿੱਚ ਆਹ ਨਹੀਂ ਮਿਲਦਾ, ਸਾਡੇ ਨਾਲ ਧੋਖਾ ਹੋ ਗਿਆ।
ਹੂੰ
ਨਹੀਂ, ਮੇਰੇ ਨਾਲ ਕੋਈ ਧੋਖਾਧੜੀ ਨਹੀਂ ਹੋਈ।
ਓਕੇ।
ਮੈਂ ਜਿਵੇਂ ਨੌਕਰੀ ਕੀਤੀ ਹੈ, ਮੈਨੂੰ ਬਹੁਤ ਕੁਛ ਮਿਲਿਆ।
ਹੂੰ
ਹਾਂ, ਇੱਕ ਵਾਰੀ ਜਦੋਂ ਅਸੀਂ ਰਿਟਾਇਰਮੈਂਟ ਹੋਏ ਸੀ, ਇਕਾਨਵੇਂ 'ਚ ਮੈਂ ਰਿਟਾਇਰ ਹੋਇਆ, ਇਕਾਨਵੇਂ ਦੇ ਵਿੱਚ ਮੈਨੂੰ ਕੀ ਮਿਲਿਆ ਉਸ ਟਾਈਮ ਵੀਹ ਹਜ਼ਾਰ ਰੁਪਈਆ ਮੈਨੂੰ ਰਿਟਾਇਰਮੈਂਟ ਸਮੇਂ ਮਿਲਿਆ ਸੀ ਕੈਸ਼।
ਹੂੰ ਹੂੰ ਕੈਸ਼।
ਪੈਨਸ਼ਨ ਸੀ ਮੇਰੀ ਤਿੰਨ ਸੌ ਚੁਤਾਲੀ ਰੁਪਈਏ, ਪੈਨਸ਼ਨ ਮੇਰੀ ਤਿੰਨ ਸੌ ਚੁਤਾਲੀ ਰੁਪਈਏ ਸੀ ਬੇਸਿਕ
ਓਕੇ। ਉੱਨੀ ਸੌ ਇਕਾਨਵੇਂ ਚ।
ਇਕਾਨਵੇਂ 'ਚ।
ਓਕੇ।
ਉਦੋਂ ਬਾਅਦ ਪੇ ਕਮਿਸ਼ਨ ਬੈਠੀ ਗਏ ਤੇ ਨਾਲ ਦੀ ਨਾਲ ਪੈਨਸ਼ਨਾਂ ਵਧੀ ਗਈਆਂ ਤੇ ਹੁਣ ਹੌਲੀ ਹੌਲੀ ਹੁਣ ਲਾ ਲਓ ਵੀ ਹੁਣ ਮੈਂ ਪੰਤਾਲੀ ਹਜ਼ਾਰ ਦੇ ਕਰੀਬ ਮੈਨੂੰ ਪੈਨਸ਼ਨ ਮਿਲ ਰਹੀ ਹੈ,
ਹੂੰ। ਹੁਣ ਅੱਜ ਦੇ ਅੱਜ ਦੇ ਮੰਥ, ਅੱਜ ਦੇ ਮਹੀਨੇ ਤੁਹਾਨੂੰ ਪੈਨਸ਼ਨ ਜਿਹੜੀ ਫੌਜ ਵੱਲੋਂ ਕਿੰਨੀ ਮਿਲ ਰਹੀ ਆ ਹੁਣ?
ਤਰਤਾਲੀ ਹਜ਼ਾਰ ਪੰਜ ਸੌ ਤੀਹ ਰੁਪਈਏ।
ਤਰਤਾਲੀ ਹਜ਼ਾਰ ਪੰਜ ਸੌ ਤੀਹ। ਇਹ ਹਰ ਹਰ ਮਹੀਨੇ ਮਿਲਦਾ ਜਾਂ ਕੋਈ ਛੇ ਮਹੀਨੇ ਜਾਂ ਸਾਲਾਂ ਬਾਅਦ ਹੀ ਹੁੰਦਾ ਇਹ?
ਨਾ ਜੀ ਨਾ, ਹਰ ਮੰਥ
ਆਏ ਮਹੀਨੇ ਤਰਤਾਲੀ ਹਜ਼ਾਰ ਪੰਜ ਸੌ ਰੁਪਈਆ ਤੁਹਾਡੇ ਅਕਾਊਂਟ ਦੇ ਵਿੱਚ ਫੌਜ ਵੱਲੋਂ ਪਾਇਆ ਜਾਂਦਾ।
ਆ ਜਾਂਦਾ ਹੈ, ਸਤਾਈ ਤਰੀਕ ਨੂੰ ਅਕਾਊਂਟ ਦੇ ਵਿੱਚ ਆ ਜਾਂਦਾ ਪੈਸਾ।
ਓਕੇ, ਇਹ ਤਾਂ ਬਹੁਤ ਵਧੀਆ ਗੱਲ ਹੈ ਨਾ। ਪਰ ਜਿਹੜੀ ਜਾਨ ਆ ਉਹ ਵੀ ਤੁਸੀਂ ਇੱਕ ਤਰ੍ਹਾਂ ਦੀ ਤਲੀ ਤੇ ਧਰ ਕੇ ਲੈ ਕੇ ਗਏ ਵੇ ਸੀ ਫਿਰ ਉੱਥੇ।
ਜਿਹੜੇ ਹੁਣ ਜਿਹੜੇ ਅੱਜ ਕੱਲ੍ਹ ਮੁੰਡੇ ਨਵੇਂ ਜਾਂਦੇ ਨੇ, ਜਿਵੇਂ ਅਸੀਂ ਲੜੇ ਆ, ਉਹ ਇਹ ਮੁੰਡੇ ਲੜਦੇ ਨਹੀਂ ਹੈਗੇ।
ਹੂੰ। ਹਾਂ।
ਕਿਉਂ? ਇਹਨਾਂ ਨੂੰ ਬੈਨੀਫਿਟ ਕੀ ਦਿੱਤਾ ਗੌਰਮੈਂਟ ਨੇ?
ਹੂੰ।
ਪੈਨਸ਼ਨ ਬੰਦ ਕਰਤੀ, ਪੰਜ ਸਾਲ ਨੌਕਰੀ ਕਰਨੀ ਹੈ, ਸਾਲ ਭਰ ਦੀਆਂ ਛੁੱਟੀਆਂ ਰਹਿ ਗਈਆਂ, ਚਾਰ ਸਾਲ ਰਹਿ ਗਏ, ਬਾਰਾਂ ਲੱਖ ਰੁਪਈਆ ਦੇ ਕੇ ਉਹਨੂੰ ਘਰ ਨੂੰ ਭੇਜ ਦੇਣਾ।
ਹੂੰ।
ਉਹ ਕਦੋਂ ਲੜਦਾ? ਉਹ ਤਾਂ ਕਹੂ ਆਪਦਾ ਬੁੱਤਾ ਪੂਰਾ ਕਰੋ ਤੇ ਘਰ ਨੂੰ ਜਾਓ, ਬਾਰਾਂ ਲੱਖ ਰੁਪਈਆ ਲਓ, ਆਪਦਾ ਕੋਈ ਕਾਰੋਬਾਰ ਚਲਾ ਲਓ।
ਚਲੋ, ਮੈਂ ਇੱਕ ਜਾਂਦੇ ਜਾਂਦੇ ਇੱਕ ਗੱਲ ਹੋਰ ਪੁੱਛਣੀ ਚਾਹਣਾ ਗਾ ਆਮ ਸਾਰੇ ਆਪਣੇ ਪੂਰੇ ਪੰਜਾਬੀ ਭਾਰਤ ਵਾਸੀਆਂ ਦੇ ਲਈ, ਹਨਾ, ਵੀ ਜਿੱਦਾਂ ਪੰਜਾਬ ਦੇ ਵਿੱਚੋਂ ਮੁੰਡੇ ਵੀ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਨੇ, ਹਨਾ, ਕੋਈ ਜ਼ਮੀਨਾਂ ਵੇਚ ਕੇ ਜਾਂਦਾ, ਕੋਈ ਏਜੰਟਾਂ ਦੇ ਥਰੂ ਠੱਗਿਆ ਕਰਿਆ ਜਾਂਦਾ ਗਾ, ਵੀ ਮੈਨੂੰ ਇਹ ਦੱਸੋ ਵੀ ਜਾਂ ਕਾਫੀ ਮੁੰਡਿਆਂ ਦੀ ਚਾਹਵਾਨ ਹੁੰਦੀ ਹੈਗੀ ਵੀ ਯਾਰ ਆਰਮੀ ਦੀ, ਫੌਜ ਦੀ ਸਾਨੂੰ ਨੌਕਰੀ ਮਿਲ ਜੇ, ਫੌਜ 'ਚ ਭਰਤੀ ਹੋ ਜਾਈਏ। ਤੇ ਬਾਕੀ ਜਿੱਦਾਂ ਅੱਜ ਦੀ ਘੜੀ ਕਈ ਕੋਈ ਕਿਸੇ ਨੂੰ ਪੈਸੇ ਦੇ ਦੇ ਕੇ ਕਹਿੰਦਾ ਹੈਗਾ ਵੀ ਮੈਨੂੰ ਕੋਈ ਫੌਜ 'ਚ ਭਰਤੀ ਕਰਾ ਦੂਗਾ, ਇਹ ਜਿਹੜਾ ਫੌਜ 'ਚ ਭਰਤੀ ਹੋਣ ਦਾ ਅਸਲ ਇਹ ਰੀਜਨ ਹੁੰਦਾ ਗਾ ਜਿਹੜਾ ਵੀ ਉਹ ਕਿੱਦਾਂ ਭਰਤੀ ਹੋ ਸਕਦਾ ਬੰਦਾ, ਜਾਂ ਕਿਸੇ ਦੇ ਥਰੂ ਹੀ ਭਰਤੀ ਹੋਇਆ ਜਾਊ ਜਾਂ ਕੋਈ ਅਕੈਡਮੀਆਂ ਜੁਆਇਨ ਕਰਕੇ ਭਰਤੀ ਹੋਇਆ ਜਾਊ?
ਦੇਖੋ ਜੀ, ਅੱਜ ਕੱਲ੍ਹ ਹੋ ਗਈਆਂ ਦੁਕਾਨਦਾਰੀਆਂ, ਦੁਕਾਨਦਾਰੀਆਂ ਹੋ ਗਈਆਂ। ਐਕਸਮੈਨ ਨੇ ਜਿਹੜੇ, ਉਹਨਾਂ ਨੇ ਆਪਦੇ ਸੈਂਟਰ ਖੋਲ੍ਹੇ ਹੋਏ ਨੇ, ਉਹਨਾਂ ਤੋਂ ਉਹਨਾਂ ਨੇ ਮੁੰਡਿਆਂ ਨੂੰ ਟ੍ਰੇਨਿੰਗ ਦੇਣੀ ਆ, ਤਿੰਨ ਮਹੀਨੇ ਦੋ ਮਹੀਨੇ ਫੌਜ ਦੇ ਕਾਬਲ ਕਰ ਦੇਣਾ ਫਿਜ਼ੀਕਲ ਫਿਟਿੰਗ ਵਾਸਤੇ।
ਹੂੰ।
ਉਹ ਮੁੰਡੇ ਹੁਣ ਪਿੰਡਾਂ ਦੇ ਜਾਂਦੇ ਨੇ, ਅਕੈਡਮੀਆਂ ਕਰਦੇ ਨੇ, ਮਤਲਬ ਟ੍ਰੇਨਿੰਗ ਦੇ ਕੇ ਵਿਦਆਊਟ ਅਸਲਾ, ਵਿਦਆਊਟ ਅਸਲਾ ਟ੍ਰੇਨਿੰਗ ਹੈ, ਫਿਜ਼ੀਕਲ ਭੱਜ ਦੌੜ, ਖੱਡਾ ਦੱਪਣਾ ਜਾਂ ਇਹ ਕਰਨਾ ਉਹ ਕਰਨਾ, ਇਹ ਕੁਛ ਕਰਾ ਕੇ ਉਹਨਾਂ ਨੂੰ ਸਰਟੀਫਿਕੇਟ ਦੇ ਦਿੰਦੇ ਨੇ।
ਹੂੰ।
ਉਹ ਸਰਟੀਫਿਕੇਟ ਲੈ ਕੇ ਫਿਰ ਉਹ ਭਰਤੀ ਦਫ਼ਤਰ 'ਚ ਜਾਂਦੇ ਨੇ। ਗਾਹਾਂ ਹੁਣ ਪਹਿਲਾਂ ਵਾਲਾ ਕੰਮ ਤਾਂ ਇਹ ਹੈ ਨਹੀਂ ਵੀ ਜਿਵੇਂ ਮੈਂ ਭਰਤੀ ਹੋਇਆ ਸੀ ਰਾਜਪੁਰੇ ਮੇਲੇ 'ਚ, ਅਸੀਂ ਚੌਦਾਂ ਬੰਦੇ ਸੀਗੇ, ਜਦੋਂ ਛਾਂਟ ਕੇ ਕੱਢੇ ਸੀ ਡੇਢ ਸੌ ਬੰਦੇ 'ਚੋਂ।
ਓਕੇ।
ਉਹ ਜਾਟ ਰੈਜੀਮੈਂਟ ਦਾ ਕਰਨਲ ਸੀਗਾ, ਉਹ ਕਹਿੰਦਾ ਬਈ ਇਤਨੇ ਆਦਮੀ ਜਾਓ, ਕੱਲ੍ਹ ਨੂੰ ਭਰਤੀ ਹੋਊਗੀ। ਅਸੀਂ ਬਰਨਾਲੇ ਦੇ ਸੀ ਇੱਥੋਂ ਦੇ, ਤੇ ਮੈਂ ਸੀ ਇੱਕ ਲੰਡੇ ਭੂਤਨ ਦਾ ਸੀ ਮੁੰਡਾ।
ਹੂੰ। ਓਕੇ।
ਅਸੀਂ ਆਖਿਆ ਜੀ ਸਾਡਾ ਤਾਂ ਪਿੰਡ ਹੀ ਬਹੁਤ ਦੂਰ ਹੈ।
ਹਾਂ।
ਕਹਿੰਦੇ ਵੀ ਗੱਲ ਕੀ ਹੋ ਗਈ ਤੁਹਾਨੂੰ, ਤੁਹਾਡੇ ਕੋਲ ਕਿਰਾਇਆ ਨਹੀਂ।
ਹੂੰ।
ਮੈਂ ਕਿਹਾ ਜੀ ਕਿਰਾਏ ਵਾਲੀ ਗੱਲ ਤਾਂ ਹੈ ਨਹੀਂ, ਕਿਰਾਇਆ ਬੜਾ ਵੀ ਅਸੀਂ ਮਸਾਂ ਲੈ ਕੇ ਆਏ ਘਰੋਂ, ਵੀ ਅਸੀਂ ਜਾ ਕੇ ਮੁੜ ਨਹੀਂ ਸਕਦੇ। ਉਹ ਕਰਨਲ ਨੇ ਕੀ ਕੀਤਾ ਜੀ, ਅਸੀਂ ਚੌਦਾਂ ਬੰਦੇ ਫੜ ਕੇ ਆਏ ਮੋਟੇ ਮੋਟੇ, ਸਾਨੂੰ ਛਾਂਟ ਕੇ ਕੱਢ ਲਿਆ, ਕਹਿੰਦਾ ਵੀ ਬਾਕੀ ਜਾਓ ਭਾਜੋ।
ਹਾਂ। ਓਕੇ।
ਮੈਂ ਮੇਲੇ 'ਚ ਭਰਤੀ ਹੋਇਆ ਸੀ। ਹੁਣ ਤਾਂ ਪੰਜ ਪੰਜ ਲੱਖ ਰੁਪਈਆ ਮਗਰ ਮਗਰ ਲਈ ਫਿਰਦੇ ਨੇ, ਸਾਡੇ ਮੁੰਡੇ ਨੂੰ ਭਰਤੀ ਕਰਾ ਦਿਓ, ਸਾਡੇ ਮੁੰਡੇ ਨੂੰ ਭਰਤੀ ਕਰਾ ਦਿਓ।
ਹੂੰ।
ਮੋਦੀ ਜੀ ਹੈ, ਇਹਨੇ ਜਮੇ ਜੂੜ ਵੜਤਾ। ਇਹ ਕਹਿੰਦਾ ਪੰਜ ਸਾਲ, ਕਹਿੰਦਾ ਹਰ ਆਦਮੀ ਨੂੰ ਮੌਕਾ ਦਿਓ। ਹਰ ਆਦਮੀ ਹੁਣ ਲੜਦਾ ਨਹੀਂ ਹੈਗਾ।
ਓਕੇ। ਠੀਕ ਹੈ।
ਅਸੀਂ ਤਾਂ ਪੰਜ ਪੰਜ ਦਿਨ ਰੋਟੀ ਦਾ ਮੂੰਹ ਨਹੀਂ ਦੇਖਿਆ, ਹੁਣ ਵਾਲੇ ਕੋਈ ਨਹੀਂ ਪੰਜ ਦਿਨ ਭੁੱਖੇ ਰਹਿੰਦੇ। ਇਹ ਤੁਹਾਨੂੰ ਮੰਨਣ ਯੋਗ ਹੋਊਗੀ, ਜਿਹੜੇ ਹੁਣਾ ਨਵੇਂ ਭਰਤੀ ਹੋ ਗਏ ਮੁੰਡੇ, ਇਹਨਾਂ ਨੂੰ ਅਸਲਾ ਤਾਂ ਦਿੰਦੇ ਹੀ ਨਹੀਂ ਡਿਊਟੀਆਂ ਵਾਸਤੇ, ਇਹਨਾਂ ਨੂੰ ਅਸਲੇ ਦੀ ਟ੍ਰੇਨਿੰਗ ਹੀ ਨਹੀਂ।
ਹੂੰ। ਅਸਲਾ ਕਿਉਂ ਨਹੀਂ ਦਿੰਦੇ ਵੀ ਇਹਨਾਂ ਨੂੰ? ਕਿ ਜਾਂ ਐ ਹੁੰਦਾ ਹੈਗਾ ਵੀ ਇਹਨਾਂ ਦਾ ਨਹੀਂ ਪਤਾ ਵੀ ਉੱਥੇ ਮੋਬਾਈਲਾਂ ਤੇ ਰੀਲਾਂ ਹੀ ਬਣਾਉਣਾ ਪਾਈ ਜਾਣਾ ਅਸਲੇ ਨਾਲ, ਇਹਦਾ ਨਹੀਂ ਇਹੀ ਕਾਰਨ ਨਿਕਲਦਾ ਵਿੱਚ।
ਬਸ ਆਹੀ ਹੈ, ਇਹੀ ਹੈ। ਇਹਨਾਂ ਨੂੰ ਜਿਹੜਾ ਅਸਲਾ ਅਸੀਂ ਮੋਢਿਆਂ ਤੇ ਚੱਕ ਕੇ ਭੱਜਦੇ ਸੀਗੇ ਚੌਦਾਂ ਚੌਦਾਂ ਕਿਲੋ ਦਾ, ਇਹ ਚੌਦਾਂ ਕਿਲੋ ਦਾ ਪਿੱਠੂ ਲੈ ਕੇ ਨਹੀਂ ਤੁਰ ਸਕਦੇ, ਲੋਹਾ ਤੱਕ ਚੱਕਣਗੇ ਕੀ?
ਓਕੇ। ਠੀਕ ਹੈ। ਉਹ ਵੈਸੇ ਵੀ ਬਾਹਰਲੇ ਮੁਲਕਾਂ 'ਚ ਜਾਣ ਦੀ ਬਜਾਏ ਹਨਾ, ਇੰਨੇ ਏਜੰਟਾਂ ਨੂੰ ਪੈਸਾ ਦੇ ਕੇ ਮੁੜ ਕੇ ਪਿੱਟਣ ਦੀ ਬਜਾਏ ਵੀ ਇੱਧਰ ਜੇ ਭਰਤੀ ਹੋ ਲੈਣ।
ਉਹਦੇ ਨਾਲੋਂ ਇਹ ਬਿਹਤਰ ਹੈ। ਇਹ ਬਿਹਤਰ ਇਹ ਹੈਗਾ ਜੇ ਭਰਤੀ ਹੋ ਜਾਣਾ, ਇਹ ਜੇ ਤਾਂ ਕੋਈ ਗੱਲਬਾਤ ਹੋ ਗਈ ਫਿਰ ਤਾਂ ਪੁੱਤ ਪੋਤੇ ਦੀਆਂ ਰੋਟੀਆਂ ਗਾਹਾਂ ਤੱਕ ਹੋ ਜਾਂਦੀਆਂ ਨੇ।
ਹੂੰ। ਹੂੰ। ਓਕੇ।
ਨਹੀਂ ਮਿੱਤਰੋ, ਇਹਦੇ ਵਿੱਚ ਪੈਨਸ਼ਨ ਤਾਂ ਹੈ ਨਹੀਂ। ਇਹ ਇੱਕ ਇੰਨਾ ਕਾ ਮੋਦੀ ਨੇ ਚਾਲ ਚਲਾਤੀ ਵੀ ਹਰ ਆਦਮੀ ਨੂੰ ਆਰਮੀ 'ਚ ਜਾਣ ਦਾ ਮੌਕਾ ਦਿਓ।
ਓਕੇ।
ਹੁਣ ਜਿਹਨੇ ਕਰਨੀ ਪੰਜ ਸਾਲ, ਪੰਜ ਸਾਲ ਚੋਂ ਚਾਰ ਸਾਲ ਹੈ, ਤੇ ਉਹ ਲੜੂਗਾ ਕੀ?
ਓਕੇ।
ਹੁਣ ਜੇ ਹੁਣ ਮੈਨੂੰ ਐਂ ਦੱਸੋ, ਤੁਸੀਂ ਜ਼ਮੀਨ ਠੇਕੇ ਦੀ ਦੇਤੀ, ਗਹਿਣੇ ਦੇਤੀ ਤਿੰਨ ਸਾਲ ਵਾਸਤੇ, ਉਹ ਤੀਜੇ ਸਾਲ ਰੇਹ ਨਹੀਂ ਪਾਉਂਦਾ ਕਰ ਫਸਲ 'ਚ, ਖੇਤ 'ਚ ਅਸਰ ਕੱਢ ਲੂਗਾ ਨੂਣ ਨਾਣ ਪਾ ਕੇ।
ਹੂੰ। ਹੂੰ।
ਐਵੇਂ ਜੁਮੀ ਇਹ ਹੈ ਮਿੱਤਰੋ, ਇਹ ਤਾਂ ਮੈਨੂੰ ਲੱਗਦਾ ਵੀ ਇਹ ਧੋਖੇ ਦਾ ਬਣ ਜੀ ਹੈ।
ਲਾ ਵੀ ਦੋਸਤੋ, ਤੁਹਾਨੂੰ ਆਪਾਂ ਅੱਜ ਤੁਹਾਡੇ ਰੂਬਰੂ ਕੀਤੇ ਹਨਾ, ਇਹ ਫੌਜੀ ਸਾਹਿਬ ਨੇ ਪਿੰਡ ਦਾਨਗੜ੍ਹ ਤੋਂ ਸਮੈਲ ਸ਼ਾਹ ਜੀ, ਤੇ ਕਿੱਦਾਂ ਦੀਆਂ ਲੱਗੀਆਂ ਇਹਨਾਂ ਦੀਆਂ ਗੱਲਾਂ ਬਾਤਾਂ ਤੇ ਵਿਚਾਰ ਆ ਜਿਹੜੇ ਜਰੂਰ ਕਮੈਂਟਾਂ ਦੇ ਵਿੱਚ ਦੱਸਿਓ ਹਨਾ। ਤੇ ਜਿੰਨਾ ਹੋ ਸਕਦਾ ਵੀਡੀਓ ਨੂੰ ਅੱਗੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਪੇਜ ਨੂੰ ਜਾਂਦੇ ਜਾਂਦੇ ਕਰ ਲਓ ਲਾਈਕ ਐਂਡ ਫੋਲੋ। ਵੀਡੀਓ ਦੇਖ ਲੈਂਦੇ ਹੋ, ਪੇਜ ਨੂੰ ਫੋਲੋ ਨਹੀਂ ਕਰਦੇ, ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਜਿਹੜੀ ਹਰ ਇੱਕ ਅਪਡੇਟ ਆ ਜਿਹੜੀ ਤੁਹਾਡੇ ਤੱਕ ਸਾਡੀ ਜਿਹੜੀ ਸਮੇਂ ਸਿਰ ਪਹੁੰਚ ਸਕੇ। ਤੇ YouTube channel ਤੇ ਜੇਕਰ ਵੀਡੀਓ ਦੇਖੀ ਜਾਂਦੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ, ਤੇ ਕੋਈ ਨੈਕਸਟ ਅਪਡੇਟ ਲੈ ਕੇ ਤੁਹਾਡੇ ਰੂਬਰੂ ਫੇਰ ਹਾਜ਼ਰ ਹੋਵਾਂਗੇ। ਹੁਣ ਦੇ ਦਿਓ ਇਜਾਜ਼ਤ ਤੇ ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ।
ਇੱਕ।